ਦੀ ਅੱਜ ਬੰਦੇ ਕੇ ਬਸ ਜਿਹੜੀ ਫੀਸ ਦਿੱਤੀ ਆ ਉਪਰ ਬੰਦਾ ਬਸ ਨਾਲ ਜਾਇਦਾ ਗਿਆ ਸੋ ਮੈਂ ਆਪ ਇਸ ਕੇ ਪਿੱਛੇ ਕਰਨਾ ਆ ਵੀ ਸਾਡਾ ਨਾਮ ਯੋਗ ਚੇਅਰਮੈਨ ਦਾ ਮਾਨਿਤ ਮਸਾ ਜਿਹੜੀ ਵਾਈ ਵੇਸ ਚੱਲ ਰਿਹਾ ਕੰਮ ਚੱਲ ਰਿਹਾ ਔਰ ਸੂਚੀ ਸਾਰੀ ਟੀਮ ਜਿਹੜੀ ਆ ਜੁੜੀ ਪ੍ਰਦਾਨ ਹੋਣੀ ਲਾ ਲੋ ਸੋ ਕੋਲੇ ਸਾਰੇ ਸਾਰੀ ਜੁੜੀ ਟੀਮ ਜਿਹੜੀ ਆ અમારી ਜਿਹੋਵੇਂ ਪ੍ਰਧਾਨ ਸਾਹਿਬ ਹਨ ਸਾਰਾ ਪਰਵਾਰ ਮੈਨੂੰ ਇਹ ਬੇਨਤੀ ਕੀਤੀ ਜੀ ਰਿਟਕਦੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਹੋਵੇ ਜੀ ਆਜ ਮੈਂ ਵੈਸੇ ਚੈੱਕ ਕਰਨਾ ਆਇਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਸਰਕਾਰੀ ਰੇਟ ਹੈ ਸਰਕਾਰ ਵੱਲੋਂ ਨਦੀਆ ਕਿਸਾਨ ਖਰਹਾਵਾਂ ਨੂੰ ਮਿਲ ਰਹੀ ਹੈ ਜਿਹੜਾ ਆਪਣਾ ਦਾਨਾ ਚ ਹੈ ਉਹ ਵਧੀਆ ਤਰ੍ਹਾਂ ਜਨਾਬ ਜੀ ਦਾ ਪਲੇਟ 7310 ਲੱਖ ਦਾ ਜੋ ਕਿ ਆਪਣਾ ਉਹਨਾਂ ਦੇ ਨਾਲ ਤੇ ਇਹਨਾਂ ਦੇ ਟੈਕਨੋ ਸਿੱਧਾ ਕਰਨਾ ਚਾਹੁੰਦਾ ਨਾ ਇਸ ਦਾ ਦਾਵਾ ਦੇ ਅੰਦਰ ਸਿੱਧਾ ਹਾਂ ਤੇ ਅਜਾ ਕੰਮ ਹੋ ਗਿਆ ਨਾ ਉਹ ਟ੍ਰੈਕ ਪਿਆਮ ਉਹ ਸਭਾ ਉਹ ਜਦੋਂ ਆ ਰਹੀ ਖਾਦ ਦੇ ਖੰਟੀ ਵਿੱਚ ਸਮਾਲ ਲੱਗਦਾ ਹੈ ਉਹਨਾਂ ਲੈ ਕੇ ਦੇਖੋ ਮੈਂ ਤੁਹਾਨੂੰ ਬਸਾ ਕੋਲਾ ਪ੍ਰਬੰਧ ਸਾਡੇ ਆਲਮੋਸਟ ਪੂਰੇ ਧਿਆਨ ਨਹੀਂ ਸਿਕਲੀ ਜਿੱਥੇ ਜਿੱਥੇ ਵੀ ਸਾਨੂੰ ਕੋਈ ਕਮੀ ਨਜ਼ਰ ਆਉਂਦੀ ਜਿੱਥੇ ਜਿੱਥੇ ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਜ਼ਰ ਆਉਗੀ ਪ੍ਰੋਪਰਲੀ ਸਾਡੀ ਸਪੁੱਜੀ ਟੀਮ ਵੀ ਬੈਠੀ ਹੈ ਪਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਦਾ ਸਹਿਯੋਗ ਦੇ ਰਿਹਾ ਹੈ ਆ ਸਾਡਾ ਇਸ ਵਾਰ ਕੋਸ਼ਿਸ਼ ਇਹ ਹੋਆ ਕਿ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਕਈ ਵਾਰੀ ਇਹ ਤਾਂ ਪਤਾ ਨਾ ਕਿ ਉਹੋ ਦਾ بڑا ਇੱਕ ਸਾਹਮਣੇ ਆਂਦਾ ਕਿਸਾਨ ਕਈ ਵਾਰੀ ਤੇ ਨਾਲ ਅਜੇ ਸਟੈਟਿਕ ਤੌਰ ਤੇ ਇਹੀ ਖੜਾ। ਜੇ ਮੈਂ ਦੱਸਣਾ ਚਾਹੁੰਦਾ ਜੀ ਦੇਖੋ ਅ ਕਿਸਾਨ ਵੀ ਸੁੱਤੇ ਤੇ ਸਮਝਾਉਂਦੇ ਸਾਰੇ ਮਹੀਨਾ ਵਾਲਾ ਕਿਸਾਨ ਜਿਹੜਾ ਸੀ ਉਹ ਅ ਅਧਿਆ ਸਕੱਤਰੀ ਜਿਹੜੇ ਅੱਜ ਦੇ ਕਿਸਾਨ ਨੇ ਉਹ ਖੜੇ ਬਿਠੇ ਨੇ। ਇਹਨੇ ਵਾਲੇ ਕਿਸਾਨ ਥੋੜੇ ਥੋੜੇ ਸੀ ਮੈਂ ਇਹੋ ਬੇਨਤੀ ਕਰਨਾ ਵੀ ਚਾਹਦੇ ਹਾਂ ਕਿ ਲੋਕਿ ਸਾਨੂੰ ਵੀ ਆਪਣੇ ਤੋਸਾ ਖਾਸ ਕਰਕੇ ਆਉਣਾ ਚਾਹੀਦਾ ਕਿਉਂਕਿ ਹਰ ਕੰਮ ਜਿਹੜਾ ਉਹ ਸੂਝ-ਬੂਝ ਨਾਲ ਸਮਝਦਾਰੀ ਨਾਲ ਕਰਾਂਗੇ ਤੇ ਪਰਵਾਰ ਟੀਮ ਰਲ ਕੇ ਕਰਾਂਗੇ ਤੇ ਅੱਜ ਬਾਹਰ ਤੁਸੀਂ ਖਾਸ ਖਾਸ ਬਾਹਰ ਤੁਸੀਂ ਕਿ ਸਾਡੇ ਮੈਨੂੰ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦੋਂ ਦਾ ਪੰਜਾਬ ਸਰਕਾਰ ਨੇ ਔਰ ਮੰਤਰੀ ਰਮਨ ਸਿੰਘ ਸਾਹਿਬ ਨੇ ਮੇਰੀ ਜੁੜੀ ਇੱਥੇ ਲਾਈ ਹੈ। ਔਰ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਜਿਹੜੇ ਮੰਤਰੀ ਰਮਨ ਸਿੰਘ ਸਾਹਿਬ ਨੇ ਜਿਹੜਾ ਮੋਤੀ ਪਰੋ ਕੇ ਜਿਹਦੇ ਇਸ ਟੀਮ ਕੱਠੀ ਕਰਕੇ ਮੈਨੂੰ ਦਿੱਤੀ ਹੈ ਔਰ ਜਿਹੜੀ ਸਾਡੇ ਮੰਂਦੂਰ ਭਾਜੀ, ਜੋਲੀ ਭਾਜੀ ਜਾਂ ਸਾਰੇ ਸਮੂਹ ਜਿਹੜੇ ਆਪਣੇ ਸਕੇ ਭਾਜੀ ਆ। ਸੋ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵੱਡੀ ਟੀਮ ਪਰੋ ਕੇ ਮੈਨੂੰ ਦਿੱਤੀ ਹੈ। ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧਕੀ ਕੀਤੇ ਨੇ ਕਿਸਾਨਾਂ ਲਈ ਮੈਡੀਕਲ ਸ ਕਿਸਾਨਾਂ ਦੇ ਪਾਣੀ ਦੀ ਜਿਹੜੀ ਇਹ ਸਭ ਦਾ ਉਹ ਪ੍ਰਬੰਧ ਕੀਤਾ ਨੇ ਇਸ ਤੋਂ ਬਾਅਦ ਕਿ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਰਾਤ ਵੇਲੇ ਇੱਥੇ ਰਹਿੰਦੇ ਨੇ ਉਹਨਾਂ ਦੇ ਲਾਈਟ ਦੀ ਸਮੱਸਿਆ ਨੂੰ ਜਾਣ ਦਾ ਮੋੜ ਤਾਂ ਕਿ ਲਈ ਬਸ ਜਿਹੜੀ ਔਰ ਹੈਗੀ ਆ ਉਹ ਵੀ ਪ੍ਰੋਵਾਈਡ ਕਰਾ ਕੇ ਦਵਾਗੇ ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸਿਸਟਮ ਆ ਕੇ ਜਾਊਗਾ ਭਾਈ ਗੁਰਦੀ ਕਿਰਪਾ ਰੇ ਤੇ ਬੜਾ ਵਧੀਆ ਨੂੰ ਮਿਸਾਲ ਇਹ ਕਹਿ ਲਈ ਪੈਦਾ ਕਰਕੇ ਦਵਾਗੇ ਤੇ ਮੌਸਮ ਮੌਸਮ ਦਾ ਹੋ ਗਿਆ ਕੀ ਪ੍ਰਬੰਧ ਇਹਦੇ ਵਿੱਚ ਵੀ ਸਾਡੇ ਆਰਤੀ ਸਭਾ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ ਐਮਐਨਐ ਸਾਹਿਬ ਵੀ ਆਏ ਸੀਗੇ ਤੇ ਆਰਤੀ ਸਭਾ ਵੱਲੋਂ ਇਹ ਯਕੀਨੀ ਦਿਤਾਇਆ ਗਿਆ ਹੈ ਕਿ ਇਹਦੇ ਵਿੱਚ ਆਪਾਂ ਤਾਂ ਪਹਿਲਾ ਦਾ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾ ਕੇ ਤਾਂ ਜੋ ਕਿਸਾਨ ਇੱਕ ਚੀਜ਼ ਵਿੱਚ ਗਰੰਟੀ ਦੇਣਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿਲੀ ਕਰਕੇ ਆ ਸਕਦਾ ਪਰ ਜੇ ਸਾਡੀ ਮੰਡੀ ਚੋਂ ਦੀ ਫਸਲ ਸੁੱਕੀ ਆ ਗਈ ਅਸੀਂ ਇਥੋਂ ਦੇ ਪਰਮੰਦਰ ਨਾਮ ਦੀ ਫਸਲ ਗਿਲੀ ਨਹੀਂ ਹੁੰਦਾਂਗੇ ਇਹ ਆਸ ਰਸਨ ਦੋਣ